ਮਾਮਲਾ ਜਲੰਧਰ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਟ੍ਰੈਫਿਕ ਪੁਲਿਸ ਬਟਾਲਾ ਵੱਲੋਂ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਦੀ ਅਗਵਾਈ ਹੇਠ ਨਾਕੇਬੰਦੀ ਕਰਦੇ ਹੋਏ ਹਰ ਆਉਣ ਜਾਣ ਵਾਲੇ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਸੀ ਅਤੇ ਜਿਨ੍ਹਾਂ ਵਾਹਨਾਂ ਦੇ ਕਾਗਜ਼ਾਤ ਪੂਰੇ ਨਹੀਂ ਸਨ ਜਾਂ ਫਿਰ ਕੋਈ ਹੋਰ ਕਮੀ ਪੇਸ਼ੀ ਸੀ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਸੀ। ਉਸੇ ਦੌਰਾਨ ਇੱਕ ਕਾਲੀ ਸਕੋਰਪੀਓ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਲੇਕਿਨ ਸਕੋਰਪੀਓ ਚਾਲਕ ਨੇ ਸਕੋਰਪੀਓ ਭਜਾ ਲਈ। ਇਹ ਸਭ ਦੇਖਦੇ ਹੋਏ ਬਟਾਲਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਵੱਲੋਂ ਵੀ ਸਕੋਰਪੀਓ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਅਤੇ ਰਸਤੇ ਵਿੱਚ ਸਕੋਰਪੀਓ ਨੂੰ ਘੇਰ ਲਿਆ ਗਿਆ। ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਸਕੋਰਪੀਓ ਦੇ ਅੱਗੇ ਨੰਬਰ ਪਲੇਟ ਵੀ ਨਹੀਂ ਸੀ ਅਤੇ ਸਾਰੇ ਸ਼ੀਸ਼ਿਆਂ ਤੇ ਕਾਲੀਆਂ ਜਾਲੀਆਂ ਲਗਾ ਰੱਖੀਆਂ ਸਨ ਅਤੇ ਜਦੋਂ ਸਕੋਰਪੀਓ ਚਾਲਕ ਨੌਜਵਾਨ ਦੀ ਤਲਾਸ਼ੀ ਲਈ ਗਈ ਤਾਂ ਉਹ ਖੁਦ ਬਟਾਲਾ ਪੁਲਿਸ ਦਾ ਹੀ ਮੁਲਾਜ਼ਮ ਨਿਕਲਿਆ। ਉਸ ਦੇ ਕੋਲੋਂ ਉਸ ਦਾ ਪੁਲਿਸ ਆਈਡੀ ਕਾਰਡ ਵੀ ਬਰਾਮਦ ਹੋਇਆ ਅਤੇ ਸਕੋਰਪੀਓ ਉੱਤੇ ਵੀ ਪੰਜਾਬ ਪੁਲਿਸ ਦਾ ਸਟਿੱਕਰ ਲੱਗਾ ਹੋਇਆ ਨਜ਼ਰ ਆਇਆ। ਉੱਥੇ ਹੀ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ, ਤੇ ਗੱਡੀ ਸਕਾਰਪੀਓ ਆਈ ਕਾਲੇ ਰੰਗ ਦੀ, ਇਹਨੂੰ ਰੋਕਿਆ, ਇਹਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਗੱਡੀ ਭਜਾ ਲਈ। ਭਜਾਉਣ ਤੋਂ ਬਾਅਦ ਫਿਰ ਇਹਦਾ ਪਿੱਛਾ ਕੀਤਾ, ਫਿਰ ਆ ਰੋਡਵੇਜ ਦੇ ਡਿਪੂ ਲਾਗੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ, ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ, ਇਹਨੂੰ ਅੱਗੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਿਫਤਾਰ ਕੀਤਾ ਜੀ। ਫਿਰ ਗ੍ਰਿਫਤਾਰ ਕਰਕੇ ਕਾਗਜ਼ ਪੱਤਰ ਹੈਗੇ ਨੇ, ਉਹਦੀ ਮਦਰ ਹੈ ਤੇ ਬਾਪ ਦੀ ਮੌਤ ਹੋ ਗਈ ਆ, ਤੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪੈਸੇ ਮਿਲਦੇ ਨੇ ਤੇ ਉਹ ਫਿਰ ਇਹ ਬੱਚੇ ਗਲਤ ਯੂਜ਼ ਕਰਕੇ ਵੱਡੀਆਂ ਗੱਡੀਆਂ ਲੈ ਲੈਂਦੇ ਨੇ।
ਖੁਦ ਵੀ ਮੁਲਾਜ਼ਮ ਨੇ?
ਹੈਂ, ਇਹ ਮੁਲਾਜ਼ਮ ਆ ਮੁੰਡਾ ਜੀ।
ਖੁਦ ਮੁਲਾਜ਼ਮ ਹੈ? ਠੀਕ ਹੈ। ਤੇ ਗੱਡੀ ਵਿੱਚ ਕਿਹੜੀ ਕਿਹੜੀ ਕਮੀ ਪਾਈ ਗਈ?
ਤੇ ਉਹ ਗੱਡੀ 'ਚ ਇੱਕ ਤੇ ਅੱਗੇ ਨੰਬਰ ਪਲੇਟ ਹੈ ਨਹੀਂ ਗੀ, ਇੱਕ ਕਾਲੀ ਫਿਲਮ ਲਾਈ ਸੀ ਤੇ ਇੱਕ ਇਸ਼ਾਰੇ ਦੀ ਖਿਲਾਫ ਵਰਜੀ ਕੀਤੀ ਇਹਨੇ ਜੀ।
ਤੁਹਾਨੂੰ ਲੱਗਦਾ ਕਿ ਆਪਣੀ ਜ਼ਿੰਮੇਵਾਰੀ ਨਹੀਂ ਸਮਝਣੀ ਚਾਹੀਦੀ, ਮੁਲਾਜ਼ਮ ਹੁੰਦਿਆਂ ਹੋਇਆਂ ਵੀ ਪੁਲਿਸ ਦਾ ਨਾਕਾ ਵੇਖ ਕੇ ਗੱਡੀ ਭਜਾ ਲੈਣੀ?
ਦੇਖੋ ਜੀ, ਉਹ ਸਮਾਂ ਨਿਗਾ ਰਹਿ ਗਿਆ ਹੈ, ਕੋਈ ਨਹੀਂ ਪੁੱਛਦਾ। ਅਸੀਂ ਜਦੋਂ ਨਿੱਕੇ ਰੈਂਕਾਂ 'ਤੇ ਹਾਂ, ਕਿਤੇ SHO ਸਾਹਿਬ ਨੇ ਥਾਣੇ ਬੈਠਾ ਹੋਣਾ ਤੇ ਅਸੀਂ ਲੁੱਕ ਲੁੱਕ ਕੇ ਅੱਗੇ ਪਿੱਛੇ ਹੋ ਕੇ ਜਾਣਾ। ਹੁਣ ਤੇ ਸਲੂਟ ਮਾਰ ਕੇ ਨਹੀਂ ਰਾਜੀ ਕਿਸੇ ਨੂੰ ਜੀ। ਸਮਾਂ ਇਹੋ ਜਿਹਾ ਆ ਗਿਆ। ਚਲੋ,
ਲੱਗਦਾ ਨਹੀਂ ਜਿੱਦਾਂ ਗੱਡੀ ਭਜਾਈ ਨੇ ਕਿਸੇ ਦਾ ਹੋਰ ਦਾ ਵੀ ਨੁਕਸਾਨ ਹੋ ਸਕਦਾ?
ਹੋ ਸਕਦਾ ਇਹ ਨੁਕਸਾਨ, ਪਰ ਇਹਨੂੰ ਵਕਤ ਨਹੀਂ ਮਿਲਿਆ, ਜੇ ਮਿਲਦਾ ਤਾਂ ਜ਼ਰੂਰ ਹੋ ਸਕਦਾ ਜੀ।
ਕੀ ਕਾਰਵਾਈ ਕੀਤੀ ਜਾਵੇ?
ਕਾਰਵਾਈ ਇਹਦੀ ਬਣਦੀ ਕਾਰਵਾਈ ਕਰਨੇ ਨੂੰ ਕੋਰਟ ਦਾ ਇਹਦਾ ਚਲਾਨ ਕਰਨੇ ਆ, ਜੁਰਮਾਨਾ ਇਹਨੂੰ ਪਏਗਾ ਕੋਈ 5-7 ਹਜ਼ਾਰ ਤੇ ਆਪੇ ਅਕਲ ਟਿਕਾਣੇ ਆ ਜਾਊਗੀ।
ਦੱਸਿਆ ਕੁਛ ਉਹਨਾਂ ਨੇ ਕਿਉਂ ਗੱਡੀ ਭਜਾਈ?
ਉਹ ਹੁਣ ਬਹਾਨੇਬਾਜ਼ੀ ਕਰਦਾ, ਤੇਲ ਮੁੱਕਿਆ, ਤੇਲ ਪਾਉਣਾ ਮੈਂ ਖਿਲਾਰ ਲਈ ਤੇ ਫਿਰ ਬੰਦ ਨਾ ਹੋ ਜੇ, ਬਸ ਇਹੀ ਗੱਲਾਂ ਨੇ, ਜਵਾਬ ਕੋਈ ਨਹੀਂ।
ਕੀ ਕਹਿਣਾ ਚਾਹੁੰਦੇ ਤੁਸੀਂ ਵੈਸੇ ਬੱਸ
ਮੈਂ ਤਾਂ ਬਾਕੀ ਵੀ ਸਾਰਿਆਂ ਨੂੰ ਇਹੋ ਗੱਲ ਕਹਿਣਾ ਵੀ ਜਦੋਂ ਕਦੇ ਕੋਈ ਪੁਲਿਸ ਰੋਕਦੀ ਆ, ਪੁਲਿਸ ਤੁਹਾਡੀ ਮਦਦ ਲਈ ਹਮੇਸ਼ਾ। ਉਹ ਪੁਰਾਣਾ ਸਮਾਂ ਨਹੀਂ ਰਿਹਾ ਵੀ ਪੁਲਿਸ ਤੁਹਾਨੂੰ ਖਰਾਬ ਕਰਦੀ, ਕੋਈ ਖਰਾਬ ਨਹੀਂ ਕਰਦਾ, ਪੁਲਿਸ ਤੁਹਾਡੀ ਸਹਾਇਤਾ ਲਈ ਆ। ਜੇ ਤੁਹਾਡੇ ਲਈ ਸਾਰੇ ਦਰਵਾਜ਼ੇ ਬੰਦ ਨੇ ਤਾਂ ਪੁਲਿਸ ਦਾ ਦਰਵਾਜ਼ਾ ਤੁਹਾਡੇ ਲਈ ਖੁੱਲ੍ਹਾ ਹੁੰਦਾ, ਅੱਧੀ ਰਾਤ ਹੋਏ ਭਾਵੇਂ ਦਿਨ ਹੋਏ। ਸੋ ਪੁਲਿਸ ਦਾ ਮਾਣ ਕਰਨਾ ਚਾਹੀਦਾ, ਪੁਲਿਸ ਦੇ ਇਸ਼ਾਰੇ ਤੇ ਰੁਕ ਜਾਓ। ਪੁਲਿਸ ਕੋਈ ਕੋਈ ਕ੍ਰਾਈਮ ਨਹੀਂ ਕਰਦੀ, ਪੁਲਿਸ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਦੀ ਆ।
प्रॉपर्टी बेचने और खरीदने के लिए संपर्क करें फेयर डील प्रॉपर्टीज।